ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੀ ਰੈਸਪੀ ਹੈਗੀ ਆ ਕੋਕੋਨਟ ਦੀਆਂ ਟੌਫੀਆਂ ਦੀ। ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਹੁੰਦੀਆਂ ਨੇ, ਸਿਆਣੇ ਵੀ ਖਾ ਸਕਦੇ ਨੇ। ਬਹੁਤ ਵਧੀਆ ਹੀ ਬਣਦੀਆਂ ਨੇ, ਬਹੁਤ ਜ਼ਿਆਦਾ ਸਵਾਦ। ਤੇ ਵੀਡੀਓ ਨੂੰ ਐਂਡ ਤੱਕ ਦੇਖਿਓ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ ਜੀ, ਜਿਹੜੇ ਸਾਡੇ ਭੈਣ ਭਰਾ ਚੈਨਲ ਨੂੰ ਪਹਿਲੀ ਵਾਰੀ ਦੇਖ ਰਹੇ ਨੇ। ਉਹਦੇ ਲਈ ਆਪਾਂ ਨੇ ਕੀ ਸਮਾਨ ਲਿਆ, ਉਹ ਤੁਹਾਨੂੰ ਦੱਸ ਦਿੰਨੇ ਆ। ਆਪਾਂ ਨੇ ਆਹ ਜੀ ਨਾਰੀਅਲ ਦਾ ਬਰਾਦਾ ਲਿਆ, ਆਹ ਹੋ ਗਿਆ ਆਪਣਾ ਮਿਲਕ ਪਾਊਡਰ, ਆਹ ਹੋ ਗਈ ਆਪਣੀ ਚੀਨੀ, ਆਪਾਂ ਨੇ ਦੋ ਇਲਾਇਚੀਆਂ, ਦੋ ਬਦਾਮ ਲਏ ਨੇ, ਤਿੰਨ ਚਾਰ ਚਮਚੇ ਲਏ ਨੇ ਆਪਾਂ ਨੇ ਪਾਣੀ ਦੇ, ਇੱਕ ਚਮਚਾ ਆਪਾਂ ਦੇਸੀ ਘਿਓ ਦਾ। ਆਹ ਹੋ ਗਿਆ ਆਪਣਾ ਕੋਕੋਨਟ, ਜਿਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਫਲੇਵਰ ਦੇਵਾਂਗੇ। ਆਪਾਂ ਪੈਨ ਰੱਖ ਦਿੰਦੇ ਹਾਂ ਗੈਸ 'ਤੇ ਗਰਮ, ਅਤੇ ਇਹਦੇ ਵਿੱਚ ਆਪਾਂ ਪਾਣੀ ਪਾ ਕੇ ਪਹਿਲਾਂ ਚੀਨੀ ਨੂੰ ਮੈਲਟ ਕਰਾਂਗੇ। ਉਹ ਤੋਂ ਬਾਅਦ 'ਚ ਫਿਰ ਤੁਹਾਨੂੰ ਅਗਲਾ ਪ੍ਰੋਸੈਸ ਦੱਸਦੇ ਹਾਂ। ਅਤੇ ਆਹ ਆਪਣਾ ਜੇ ਕੋਕੋਨਟ ਤੁਹਾਨੂੰ ਜ਼ਿਆਦਾ ਮੋਟਾ ਲੱਗਦਾ ਆ ਤਾਂ ਮਿਕਸੀ 'ਚ ਪਾ ਕੇ ਆਪਾਂ ਮਿਲਕ ਪਾਊਡਰ ਦੋਨੇ ਚੀਜ਼ਾਂ ਨੂੰ ਗ੍ਰੈਂਡ ਕਰ ਲੈਂਦੇ ਹਾਂ। ਤੁਸੀਂ ਕੋਕੋਨਟ ਘਰੇ ਵੀ ਬਣਾ ਸਕਦੇ ਹੋ, ਇਹ ਨਾਰੀਅਲ ਦਾ ਬਰਾਦਾ ਵੀ ਕਹਿ ਦਿੰਦੇ ਆਪਾਂ। ਹਾਂਜੀ, ਹੁਣ ਇਹਨੂੰ ਕੋਕੋਨਟ ਨੂੰ, ਨਾਰੀਅਲ ਦੇ ਬਰਾਦੇ ਨੂੰ ਇਹਦੇ ਵਿੱਚ ਮਿਕਸੀ 'ਚ ਪਾ ਕੇ ਇੱਕ ਵਾਰੀ ਪੀਸ ਲੈਂਦੇ ਹਾਂ। ਥੋੜ੍ਹਾ ਜਿਹਾ ਜ਼ਿਆਦਾ ਬਰੀਕ ਹੋ ਜਾਊਗਾ ਇਹ। ਫਿਰ ਵੀ ਥੋੜ੍ਹਾ ਜਿਹਾ ਜਿਹੜਾ ਨਾਰੀਅਲ ਦਾ ਬਰਾਦਾ ਹੁੰਦਾ, ਇਹ ਮੋਟਾ ਹੁੰਦਾ ਵਾ। ਆਪਾਂ ਗੈਸ ਜੀ ਔਨ ਕਰ ਲਿਆ। ਹੁਣ ਇਹਦੇ ਵਿੱਚ ਆਪਾਂ ਜਿਹੜੇ ਦੋ ਤਿੰਨ ਚਮਚੇ ਸੀਗੇ ਪਾਣੀ ਦੇ, ਆਪਾਂ ਉਹ ਪਾ ਦਿੰਨੇ ਆ। ਇਹਦੇ ਵਿੱਚ ਪਾ ਦਿੰਨੇ ਆਪਾਂ ਚੀਨੀ। ਚੀਨੀ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਪਿਘਲਾ ਲਾਂਗੇ। ਜਦੋਂ ਆਪਣੀ ਚੀਨੀ ਐਨ ਚੰਗੀ ਤਰ੍ਹਾਂ ਨਾਲ ਪਿਘਲ ਗਈ, ਫਿਰ ਇਹਦੇ ਵਿੱਚ ਆਪਾਂ ਜਿਹੜਾ ਇੱਕ ਚਮਚਾ ਦੇਸੀ ਘਿਓ ਦਾ ਆ, ਉਹ ਐਡ ਕਰ ਦਾਂਗੇ। ਆਪਾਂ ਨੇ ਜੀ ਨਾਰੀਅਲ ਦਾ ਬਰਾਦਾ, ਮਿਲਕ ਪਾਊਡਰ, ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਲਿਆ ਪੀਸ, ਬਿਲਕੁਲ ਬਰੀਕ ਹੋ ਗਿਆ ਹੁਣ ਆਪਣਾ।
ਆਪਣੀ ਚੀਨੀ ਗਈ ਪਿਘਲ, ਇਹਦੇ ਵਿੱਚ ਆਪਾਂ ਦੇਸੀ ਘਿਓ ਦਾ ਚਮਚਾ ਪਾ ਦਿੰਦੇ ਹਾਂ। ਜਿਹੜੀ ਆਪਣੀ ਇਲਾਇਚੀ ਸੀ ਤੇ ਦੋ ਬਦਾਮ ਕੁੱਟੇ ਹੋਏ ਸੀਗੇ, ਇਹ ਵੀ ਪਾ ਦਿੰਦੇ ਆਪਾਂ ਹੁਣ ਵਿੱਚ। ਆਪਾਂ ਗੈਸ ਦਿੱਤਾ ਬੰਦ ਕਰ। ਹੁਣ ਆਪਾਂ ਇਹਦੇ ਵਿੱਚ ਪਹਿਲਾਂ ਨਾਰੀਅਲ ਦਾ ਬਰਾਦਾ ਪਾ ਦਿੰਦੇ ਹਾਂ, ਨਾਲੇ ਮਿਲਕ ਪਾਊਡਰ। ਆਪਣਾ ਜੀ ਇਹ ਨਾਰੀਅਲ ਦਾ ਡੋਸ ਆਪਣਾ ਤਿਆਰ ਹੋ ਗਿਆ ਟੌਫੀਆਂ ਬਣਾਉਣ ਵਾਲਾ। ਦੇਖੋ, ਤੁਹਾਨੂੰ ਆਪਾਂ ਦਿਖਾਉਂਦੇ ਆ। ਆਪਾਂ ਨੂੰ ਇਸ ਤਰ੍ਹਾਂ ਦਾ ਚਾਹੀਦਾ ਸੀ। ਇਹ ਆਪਾਂ ਦੋ ਭਾਗਾਂ ਦੇ ਵਿੱਚ ਵੰਡ ਲਾਂਗੇ। ਇੱਕ ਵਿੱਚ ਆਪਾਂ ਕੋਕੋਨਟ ਅੱਧੇ 'ਚ ਪਾਵਾਂਗੇ, ਅੱਧਾ ਆਪਾਂ ਪਲੇਨ ਰੱਖਾਂਗੇ। ਚਲੋ ਆਪਾਂ ਇਹਦੀ ਹੁਣ ਸ਼ੇਪ ਦਿੰਨੇ ਆ ਟੌਫੀਆਂ ਦੀ ਤੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ। ਆਪਾਂ ਨੇ ਜੀ ਜਿਹੜਾ ਪਲੇਨ ਬੰਨਾ ਸੀ ਉਹ ਹੇਠਾਂ ਰੱਖ ਲਿਆ, ਜਿਹੜਾ ਕੋਕੋਨਟ ਵਾਲਾ ਸੀ ਉੱਪਰ ਰੱਖ ਲਿਆ। ਆਪਾਂ ਇਹਦੀ ਇੱਕਣੇ ਕਰਦ ਨਾਲ ਕੱਟ ਕੇ ਆਪਾਂ ਸ਼ੇਪ ਦੇ ਦਾਂਗੇ। ਆਹ ਆਪਾਂ ਨੇ ਕੁਛ ਬਣਾ ਕੇ ਰੱਖ ਲਈਆਂ ਟੌਫੀਆਂ ਤੇ ਕੁਛ ਆਪਾਂ ਬਣਾ ਲੈਂਦੇ ਆ। ਆਪਾਂ ਨੇ ਤੁਹਾਨੂੰ ਇੱਕ ਵਾਰੀ ਦਿਖਾ ਦਿੱਤਾ ਵੀ ਕਿਵੇਂ ਆਪਾਂ ਨੇ ਬਣਾਇਆ ਵਾ, ਤੇ ਆਪਾਂ ਹੁਣ ਇਹ ਸਾਰੀਆਂ ਬਣਾ ਲਈਏ, ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ। ਆਪਣੀਆਂ ਜੀ ਨਾਰੀਅਲ ਦੀਆਂ ਟੌਫੀਆਂ ਬਣ ਕੇ ਬਿਲਕੁਲ ਰੈਡੀ ਨੇ। ਬਹੁਤ ਹੀ ਵਧੀਆ ਤੇ ਬਹੁਤ ਸਵਾਦ ਬਣੀਆਂ ਨੇ। ਤੁਸੀਂ ਜ਼ਰੂਰ ਟਰਾਈ ਕਰਿਓ, ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਣਗੀਆਂ। ਜੇ ਆਪਾਂ ਘਰੇ ਬਣਾ ਕੇ ਬੱਚਿਆਂ ਨੂੰ ਦੇਵਾਂਗੇ, ਬਹੁਤ ਵਧੀਆ ਆ। ਬਾਹਰਲੀਆਂ ਟੌਫੀਆਂ ਨਾਲੋਂ ਤਾਂ ਬਹੁਤ ਜ਼ਿਆਦਾ ਬੈਸਟ ਨੇ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਵੀਡੀਓ ਦਾ ਕਰਦੇ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।